ਅਕਸਰ ਅਸੀਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਕਿ ਕਿਵੇਂ ਜਿਹੜੇ ਰੋਬੋਟ ਹੁੰਦੇ ਆ ਇਨਸਾਨਾਂ ਦੇ ਦੁਸ਼ਮਣ ਬਣੇ ਹੁੰਦੇ ਆ ਤੇ ਕਿਸ ਤਰੀਕੇ ਦੇ ਨਾਲ ਉਹ ਦੁਨੀਆ ਦੇ ਉੱਤੇ ਹਮਲਾ ਕਰਦੇ ਆ ਤੇ ਹਰ ਕਿਸੇ ਨੂੰ ਸਹਿਮ ਦੇ ਵਿੱਚ ਪਾ ਦਿੰਦੇ ਆ। ਤੇ ਇਹ ਘਟਨਾ ਜੋ ਆ ਹੁਣ ਸੱਚ ਹੁੰਦੀ ਹੋਈ ਨਜ਼ਰ ਆਈ, ਕਿਉਂਕਿ ਇੱਕ ਰੋਬੋਟ ਦੇ ਵੱਲੋਂ ਇੱਕ ਇੰਜੀਨੀਅਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਕਿ ਹਮਲਾ ਇੰਨਾ ਬੁਰਾ ਸੀਗਾ ਕਿ ਇੰਜੀਨੀਅਰ ਖੂਨ ਦੇ ਨਾਲ ਲਥਪਥ ਹੋ ਗਿਆ ਸੀ। ਇੱਕ ਪ੍ਰਾਈਵੇਟ ਕੰਪਨੀ ਦੀ ਗੱਲ ਦੱਸੀ ਜਾ ਰਹੀ ਹੈ ਜੋ ਕਿ ਕਾਰਾਂ ਦਾ ਕੰਮ ਕਰਦੀ ਹੈ ਤੇ ਉਹ ਕਾਫੀ ਜ਼ਿਆਦਾ ਫੇਮਸ ਕੰਪਨੀ ਹੈ, ਜਿਸ ਦੇ ਅ, ਵੱਲੋਂ ਰੋਬੋਟ ਰੱਖੇ ਗਏ ਸੀ ਕੰਮ ਦੇ ਲਈ। ਤਾਂ ਇੱਥੇ ਇੱਕ ਇੰਜੀਨੀਅਰ ਹੁੰਦਾ ਹੈ ਜੋ ਕਿ ਜਿਸ ਦੇ ਵੱਲੋਂ ਦੋ ਰੋਬੋਟਸ ਨੂੰ ਬੰਦ ਕਰ ਦਿੱਤਾ ਜਾਂਦਾ, ਜਦਕਿ ਇੱਕ ਰੋਬੋਟ ਜਿਹੜਾ ਹੁੰਦਾ ਹੈ ਉਸ ਦੀ ਪ੍ਰੋਗਰਾਮਿੰਗ ਔਨ ਹੁੰਦੀ ਹੈ, ਉਹ ਐਕਟਿਵ ਹੁੰਦਾ, ਤਾਂ ਇਸੇ ਦੌਰਾਨ ਉਸ ਦੇ ਸੌਫਟਵੇਅਰ ਦੇ ਵਿੱਚ ਕੁਝ ਦਿੱਕਤ ਆ ਜਾਂਦੀ ਹੈ ਤੇ ਉਹ ਅਚਾਨਕ ਹੀ ਉਸ ਇੰਜੀਨੀਅਰ ਨੂੰ ਫੜ ਲੈਂਦਾ ਹੈ, ਅ, ਫੜ ਕੇ ਆਪਣੇ ਪੰਜਾਂ ਦੇ ਵਿੱਚ ਦਬੋਚ ਦਿੰਦਾ ਹੈ ਤੇ ਇਸ ਰੋਬੋਟ ਦੇ ਹੱਥ ਜੋ ਪੰਜੇ ਹੁੰਦੇ ਆ ਉਹ ਇੰਜੀਨੀਅਰ ਦੀ ਪਿੱਠ ਦੇ ਅੰਦਰ ਚਲੇ ਜਾਂਦੇ ਆ ਤੇ ਇੱਕ ਹੱਥ ਦੇ ਉੱਤੇ ਪੂਰੇ ਤਰੀਕੇ ਨਾਲ ਸੱਟ ਲੱਗ ਜਾਂਦੀ ਹੈ, ਜਿਸ ਕਰਕੇ ਇੰਜੀਨੀਅਰ ਆ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅ, ਲੋਕਾਂ ਦੇ ਵੱਲੋਂ ਵੀ ਇਸ ਖਬਰ ਦੇ ਉੱਤੇ ਬਹੁਤ ਤਰੀਕੇ ਦੇ ਰਿਐਕਸ਼ਨ ਦਿੱਤੇ ਜਾ ਰਹੇ ਆ। ਸੋ ਤੁਹਾਨੂੰ ਕੀ ਲੱਗਾ ਇਹ ਖਬਰ ਸੁਣ ਕੇ, ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।